ਸਵਾਗਤ ਆ ਵੀਰੋ ਤੁਹਾਡਾ Sandhu Dairy farming ਤੇ। ਅੱਜ ਆਪਣੇ ਕੋਲੇ ਦੂਜਾ ਸੂਆ ਸੂਣ ਵਾਲੀ ਵਹਿੜ, ਹਫਤੇ ਦੀ ਕੱਚੀ, ਬਹੁਤ ਸਾਫ ਸੁਥਰੀ, ਚੰਗੇ ਪ੍ਰਿੰਟ ਦੀ ਵਹਿੜ। ਇਹ ਵਾਲ ਢਿੱਲ ਬਹੁਤ ਪਿਆ ਕਰਮਾਂ ਵਾਲੀ ਦਾ, ਪੂਰੇ ਵੱਡੇ ਕੱਦ ਕਾਠ ਦੀ ਹੈ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ। ਫੋਨ ਨੰਬਰ ਅਠਾਨਵੇਂ ਸੱਤ ਉਨਾਨਵੇਂ ਚੌਂਤੀ ਤਿੰਨ ਉਣਾਹਠ, ਅਠਾਨਵੇਂ ਸੱਤ ਉਨਾਨਵੇਂ ਚੌਂਤੀ ਤਿੰਨ ਉਣਾਹਠ। ਥਣ ਥੁਣ ਮੁੱਠੀ ਵਾਲਾ ਲੱਗਿਆ ਕਰਮਾਂ ਵਾਲੀ ਨੂੰ। ਕੱਦ ਕਾਠ ਦੀ ਪੂਰੀ ਫੁੱਲ ਵੱਡੀ ਹੈ, ਦੁੱਧ ਪਾ ਲੂਗੀ ਵੀਹ ਪਲੱਸ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਵਾਲ ਢਿੱਲਾਂ ਵੇਖੋ ਲੇਵੇ 'ਚ ਕਿੰਨਾ ਪਿਆ ਜੀ। ਚਾਰੂ ਚੂਰੂ ਬਹੁਤ ਕਰਮਾਂ ਵਾਲੀ, ਜਿੰਨਾ ਪਾਈ ਚੱਲੋ ਖਾਈ ਜਾਂਦੀ। ਦੁੱਧ ਦੇ ਦੂ ਵੀਹ ਪਲੱਸ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਘੰਟੀ ਵਾਲਾ ਬਟਨ ਦਬਾਉਣਾ ਤਾਂ ਜੋ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਆ ਸਕੇ। ਵਹਿੜ ਬਹੁਤ ਚੰਗੀ ਹੈ। ਹਟ ਭਰਾ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਲੋੜਵੰਦ ਸੱਜਣ ਤੱਕ ਉੱਪੜ ਸਕੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤਾਂ ਜੋ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਆ ਸਕੇ। ਧੰਨਵਾਦ ਵੀਰੇ। ਹਟ ਭਰਾ।